प्रिय शिक्षार्थियों, आज हम आपके लिए लेकर आए हैं पंजाबी लोक कहानियों में से एक कहानी, मगरमच्छ राजा। चलिए सुनते हैं इस लोक कहानी में क्या होता है। ਮਗਰਮੱਛ ਰਾਜਾ। ਪੁਰਾਣੇ ਵਕਤਾਂ ਦੀ ਗੱਲ ਹੈ, ਜਿਹਲਮ ਦਰਿਆ ਦੇ ਕੰਢੇ ਇੱਕ ਘੁੱਗ ਵਸਦਾ ਪਿੰਡ ਸੀ, ਜਿਸ ਵਿੱਚ ਇੱਕ ਸਰਦਾ ਪੁੱਜਦਾ ਜ਼ਿਮੀਂਦਾਰ ਰਹਿੰਦਾ ਸੀ। ਅੱਧੋਂ ਵੱਧ ਪਿੰਡ ਉਸ ਦਾ ਆਪਣਾ ਹੀ ਸੀ। ਉਸ ਦੀ ਬਹੁਤ ਸਾਰੀ ਜ਼ਮੀਨ ਜਿਹਲਮ ਦਰਿਆ ਦੇ ਬੇਟ ਵਿੱਚ ਸੀ। ਸਰਦੀਆਂ ਦੇ ਦਿਨ ਸਨ। ਇੱਕ ਦੁਪਹਿਰੀ ਜਦੋਂ ਜ਼ਿਮੀਂਦਾਰ ਆਪਣੇ ਖੇਤ ਨੂੰ ਗਿਆ ਤਾਂ ਕੀ ਵੇਖਦਾ ਹੈ ਕਿ ਉੱਥੇ ਕਾਫੀ ਸਾਰੇ ਮਗਰਮੱਛ ਸੁਸਤਾ ਰਹੇ ਹਨ। ਮਗਰਮੱਛਾਂ ਨੇ ਵਲਿੱਦ ਕੇ ਉਸ ਦੀ ਢੇਰ ਸਾਰੀ ਫਸਲ ਵੀ ਖਰਾਬ ਕਰ ਛੱਡੀ ਸੀ। ਵਿਚਾਰਾ ਜ਼ਿਮੀਂਦਾਰ ਘਬਰਾ ਗਿਆ। ਜਦੋਂ ਮਗਰਮੱਛਾਂ ਨੇ ਆਪਣੇ ਲੰਮੇ ਚੁੰਮਟੇ ਵਰਗੇ ਮੂੰਹ ਅੱਡੇ ਤਾਂ ਜ਼ਿਮੀਂਦਾਰ ਕੰਬਦਾ ਹੋਇਆ ਉੱਥੋਂ ਨੱਠਣ ਲੱਗਾ, ਪਰ ਉਹ ਤਾਂ ਚਾਰ ਚੁਫੇਰਿਓਂ ਮਗਰਮੱਛਾਂ ਨਾਲ ਘਿਰ ਗਿਆ ਸੀ। ਉੱਥੋਂ ਇੱਕ ਕਦਮ ਵੀ ਇੱਧਰ-ਉੱਧਰ ਹੋਣਾ ਬਹੁਤ ਮੁਸ਼ਕਲ ਸੀ। ਜ਼ਿਮੀਂਦਾਰ ਨੇ ਆਪਣਾ ਸਾਰਾ ਹੌਸਲਾ ਇਕੱਠਾ ਕੀਤਾ ਤੇ ਪੁੱਛਿਆ, "ਤੁਸੀਂ ਇਸ ਤਰ੍ਹਾਂ ਮੇਰੀ ਖੇਤੀ ਕਿਉਂ ਉਜਾੜ ਰਹੇ ਹੋ? ਮੈਂ ਤੁਹਾਡਾ ਕੀ ਵਿਗਾੜਿਆ?" ਫਿਰ ਥੋੜ੍ਹੀ ਆਕੜ ਵਿਖਾਉਂਦਾ ਹੋਇਆ ਗਰਜਿਆ, "ਚੁੱਪਚਾਪ ਇੱਥੋਂ ਚਲੇ ਜਾਓ, ਨਹੀਂ ਤਾਂ ਮੈਂ ਖੇਤ ਨੂੰ ਅੱਗ ਲਗਾ ਕੇ ਤੁਸਾਂ ਸਾਰਿਆਂ ਨੂੰ ਭੁੰਨ ਦਿਆਂਗਾ। ਜੇ ਤੂੰ ਸਾਡੇ ਵਿੱਚੋਂ ਕਿਸੇ ਇੱਕ ਨੂੰ ਵੀ ਮਾਰਨ ਦਾ ਯਤਨ ਕੀਤਾ ਤਾਂ ਅਸੀਂ ਸਾਰੇ ਤੇਰੀ ਬੋਟੀ-ਬੋਟੀ ਕਰਕੇ ਖਾ ਜਾਵਾਂਗੇ।" ਇੱਕ ਮਗਰਮੱਛ ਨੇ ਅੱਗੇ ਵਧ ਕੇ ਸਮਝਾਇਆ। "ਪਰ ਤੁਸੀਂ ਚਾਹੁੰਦੇ ਕੀ ਹੋ? ਤੁਸੀਂ ਮੈਨੂੰ ਇਤਨਾ ਪਰੇਸ਼ਾਨ ਕਿਉਂ ਕਰ ਰਹੇ ਹੋ? ਹੋਰ ਵੀ ਤਾਂ ਖੇਤ ਨੇ, ਉਹਨਾਂ ਵਿੱਚ ਕਿਉਂ ਨਹੀਂ ਚਲੇ ਜਾਂਦੇ?" ਜ਼ਿਮੀਂਦਾਰ ਨੇ ਖਿਝਦੇ ਹੋਏ ਪੁੱਛਿਆ। "ਸਾਡੀ ਤਾਂ ਬਸ ਇੱਕੋ ਸ਼ਰਤ ਹੈ, ਜੇ ਮੰਨ ਲਓ ਤਾਂ ਹੁਣੇ ਇੱਥੋਂ ਚਲੇ ਜਾਂਦੇ ਹਾਂ," ਇੱਕ ਵੱਡੇ ਮਗਰਮੱਛ ਨੇ ਕਿਹਾ। "ਮੈਂ ਤੁਹਾਡੀ ਹਰ ਸ਼ਰਤ ਮੰਨਣ ਨੂੰ ਤਿਆਰ ਹਾਂ, ਕਿਸੇ ਤਰ੍ਹਾਂ ਮੇਰਾ ਖਹਿੜਾ ਛੱਡੋ," ਜ਼ਿਮੀਂਦਾਰ ਨੇ ਤਰਲੇ ਨਾਲ ਕਿਹਾ। "ਬਸ ਤੂੰ ਆਪਣੀ ਕੰਨਿਆ ਸਾਡੇ ਰਾਜੇ ਨਾਲ ਵਿਆਹ ਦੇ," ਵੱਡੇ ਮਗਰਮੱਛ ਨੇ ਜ਼ਿਮੀਂਦਾਰ ਦੇ ਕੋਲ ਆ ਕੇ ਸ਼ਰਤ ਰੱਖਦਿਆਂ ਕਿਹਾ।
ਤੇਰੀ ਮੁਟਿਆਰ ਧੀ ਇੱਕ ਦਿਨ ਇਹਨਾਂ ਖੇਤਾਂ ਵਿੱਚ ਘੁੰਮਣ ਫਿਰਨ ਲਈ ਆਈ ਸੀ। ਸਾਡਾ ਰਾਜਾ ਉਸ ਦੀ ਸੁੰਦਰਤਾ ਉੱਤੇ ਮੋਹਿਤ ਹੋ ਗਿਆ ਤੇ ਉਹਨੇ ਪ੍ਰਣ ਕਰ ਲਿਆ ਕਿ ਜਦੋਂ ਤੱਕ ਉਹ ਤੇਰੀ ਕੰਨਿਆ ਨਾਲ ਵਿਆਹ ਨਹੀਂ ਕਰਵਾ ਲੈਂਦਾ, ਅੰਨ ਪਾਣੀ ਮੂੰਹ ਨਹੀਂ ਲਾਵੇਗਾ। ਪਰ ਇਹ ਕਿਵੇਂ ਹੋ ਸਕਦਾ ਹੈ? ਮੇਰੀ ਧੀ ਐਡੀ ਸੋਹਣੀ ਸੁਨੱਖੀ ਤੇ ਮਲੂਕ, ਰਾਜਿਆਂ ਦੇ ਵਰਨ ਜੋਗੀ। ਜ਼ਿਮੀਂਦਾਰ ਨੇ ਗੁੱਸੇ ਨਾਲ ਕਿਹਾ, ਤੁਹਾਡੀ ਇਹ ਕਹਿਣ ਦੀ ਹਿੰਮਤ ਕਿਵੇਂ ਪਈ? ਪਰ ਅਸੀਂ ਵੀ ਤਾਂ ਆਪਣੇ ਰਾਜੇ ਵਾਸਤੇ ਹੀ ਮੰਗ ਰਹੇ ਹਾਂ, ਆਪਣੀ ਖਾਤਰ ਤਾਂ ਨਹੀਂ, ਵੱਡੇ ਮਗਰਮੱਛ ਨੇ ਸਮਝਾਇਆ। ਪਰ ਕਿੱਥੇ ਜਾਨਵਰ ਜਿਹਾ ਮਗਰਮੱਛ ਤੇ ਕਿੱਥੇ ਨਾਜ਼ੁਕ ਨਿਛੋਹ ਮੇਰੀ ਧੀ। ਸ੍ਰਿਸ਼ਟੀ ਦੇ ਸਭ ਜੀਆਂ ਵਿੱਚੋਂ ਇੱਕ ਜੋਤ ਏ, ਬਸ ਸਰੂਪ ਵੱਖੋ ਵੱਖਰੇ ਨੇ। ਤਾਂ ਵੀ ਇਹ ਵਿਆਹ ਕਦੀ ਨਹੀਂ ਹੋ ਸਕਦਾ। ਮੈਂ ਤੁਸਾਂ ਸਭਨਾਂ ਦੀ ਬੋਟੀ-ਬੋਟੀ ਕਰ ਦਿਆਂਗਾ। ਪਰ ਜੇ ਤੁਸੀਂ ਆਪਣੀ ਕੰਨਿਆ ਵਿਆਹ ਕੇ ਨਾ ਦਿੱਤੀ, ਅਸੀਂ ਤੁਹਾਡੇ ਖੇਤ, ਘਰ ਤੇ ਪਿੰਡ ਸਭ ਕੁਝ ਤਬਾਹ ਕਰ ਦਿਆਂਗੇ, ਵੱਡੇ ਮਗਰਮੱਛ ਨੇ ਅੱਗੋਂ ਧਮਕੀ ਦਿੱਤੀ। ਜ਼ਿਮੀਂਦਾਰ ਤਿਲਮਿਲਾਉਂਦਾ ਹੋਇਆ ਘਰ ਚਲਾ ਗਿਆ। ਪਰ ਉਸ ਘਰ ਜਾ ਕੇ ਕੋਈ ਗੱਲ ਨਾ ਕੀਤੀ। ਬਸ ਉਦਾਸ ਧ੍ਰਿਗੀ ਮੰਜੀ 'ਤੇ ਲੰਮਾ ਜਾ ਪਿਆ। ਅਗਲੇ ਦਿਨ ਜ਼ਿਮੀਂਦਾਰ ਜਦੋਂ ਖੇਤਾਂ ਵੱਲ ਗਿਆ ਤਾਂ ਵੇਖਿਆ ਕੱਲ੍ਹ ਨਾਲੋਂ ਵੀ ਬੁਰਾ ਹਾਲ ਸੀ। ਮਗਰਮੱਛ ਖੇਤਾਂ ਵਿੱਚ ਲੇਟੇ ਹੋਏ ਫਸਲ ਬਰਬਾਦ ਕਰ ਰਹੇ ਸਨ। ਉਸ ਤੋਂ ਅਗਲੇ ਦਿਨ ਹੋਰ ਬੁਰਾ ਹਾਲ। ਆਪਣੇ ਖੇਤ ਤਬਾਹ ਹੁੰਦੇ ਵੇਖ ਜ਼ਿਮੀਂਦਾਰ ਤੋਂ ਹੋਰ ਸਬਰ ਨਾ ਹੋਇਆ। ਉਸ ਨੇ ਅੱਕ ਕੇ ਮਗਰਮੱਛਾਂ ਤੋਂ ਕੁਝ ਦਿਨ ਦੀ ਮੋਹਲਤ ਮੰਗੀ। ਮੇਰੇ ਖੇਤ ਹੋਰ ਨਾ ਉਜਾੜੋ, ਮੈਂ ਅੱਜ ਘਰ ਜਾ ਕੇ ਆਪਣੀ ਪਤਨੀ ਤੇ ਧੀ ਨਾਲ ਗੱਲ ਤੋਰਦਾ ਹਾਂ, ਬਸ ਦੋ ਚਾਰ ਦਿਨਾਂ ਦੀ ਮੋਹਲਤ ਦਿਓ। ਘਰ ਜਾ ਕੇ ਜ਼ਿਮੀਂਦਾਰ ਨੇ ਆਪਣੀ ਪਤਨੀ ਨੂੰ ਸਾਰੀ ਗੱਲ ਵੇਰਵੇ ਨਾਲ ਸੁਣਾਈ। ਫਿਰ ਆਪਣੀ ਮਜਬੂਰੀ ਦੱਸਦਿਆਂ ਕਿਹਾ, ਕੁੜੀ ਤਾਂ ਉਸ ਚੰਦਰੇ ਮਗਰਮੱਛ ਨਾਲ ਵਿਆਹੁਣੀ ਹੀ ਪਵੇਗੀ, ਹੋਰ ਕੋਈ ਚਾਰਾ ਨਹੀਂ ਰਿਹਾ। ਇਸ ਨਾਲੋਂ ਤਾਂ ਧੀ ਨੂੰ ਖੂਹ ਵਿੱਚ ਧੱਕਾ ਦੇਣਾ ਬਿਹਤਰ ਏ। ਪਤਨੀ ਗੁੱਸੇ ਨਾਲ ਭੜਕ ਉੱਠੀ। ਜੇ ਖੂਹ ਵਿੱਚ ਵੀ ਧੱਕਾ ਦੇ ਦਿੱਤਾ ਤਾਂ ਵੀ ਮਗਰਮੱਛ ਸਾਡਾ ਖਹਿੜਾ ਨਹੀਂ ਛੱਡਣਗੇ, ਉਹ ਸਾਡੇ ਸਭਨਾਂ ਦੀ ਬੋਟੀ-ਬੋਟੀ ਨੋਚ ਕੇ ਖਾ ਜਾਣਗੇ, ਜ਼ਿਮੀਂਦਾਰ ਨੇ ਸਮਝਾਇਆ। ਕਾਫ਼ੀ ਦੇਰ ਤੱਕ ਦੋਵੇਂ ਪਤੀ-ਪਤਨੀ ਆਪੋ ਵਿੱਚ ਲੜਦੇ ਝਗੜਦੇ ਰਹੇ। ਉਹਨਾਂ ਦੀ ਲੜਕੀ ਨਾਲ ਦੇ ਕਮਰੇ ਵਿੱਚ ਬੈਠੀ ਸਭ ਗੱਲਾਂ ਸੁਣ ਰਹੀ ਸੀ। ਮਾਂ-ਪਿਓ ਨੂੰ ਪਰੇਸ਼ਾਨ ਵੇਖ ਕੇ ਕਹਿਣ ਲੱਗੀ, ਜੋ ਕੁਝ ਮੇਰੇ ਭਾਗਾਂ ਵਿੱਚ ਲਿਖਿਆ ਉਹ ਤਾਂ ਹੋ ਕੇ ਹੀ ਰਹਿਣਾ। ਸ਼ਾਇਦ ਮੇਰੀ ਕਿਸਮਤ ਵਿੱਚ ਮਗਰਮੱਛ ਨਾਲ ਹੀ ਵਿਆਹ ਲਿਖਿਆ ਹੋਵੇ। ਮੇਰੇ ਪਿੱਛੇ ਤੁਸੀਂ ਕਿਉਂ ਪਰੇਸ਼ਾਨ ਹੁੰਦੇ ਹੋ? ਪਰ ਮਾਂ ਦਾ ਦਿਲ ਨਾ ਮੰਨਿਆ। ਉਹ ਆਪਣੀ ਧੀ ਨੂੰ ਮਗਰਮੱਛ ਨਾਲ ਵਿਆਹ ਕੇ ਉਸ ਨੂੰ ਖੱਜਲ ਖੁਆਰ ਨਹੀਂ ਸੀ ਕਰਨਾ ਚਾਹੁੰਦੀ। ਉਸ ਵੇਲੇ ਨਾਈ ਨੂੰ ਬੁਲਾ ਕੇ ਉਸ ਨੇ ਆਪਣੀ ਧੀ ਲਈ ਕੋਈ ਯੋਗ ਵਰ ਢੂੰਡਣਾ ਸ਼ੁਰੂ ਕਰ ਦਿੱਤਾ। ਦੋ ਕੁ ਦਿਨਾਂ ਵਿੱਚ ਹੀ ਉਸ ਨੇ ਇਲਾਕੇ ਦੇ ਇੱਕ ਵੱਡੇ ਜ਼ਿਮੀਂਦਾਰ ਦੇ ਸੋਹਣੇ ਸੁਨੱਖੇ ਮੁੰਡੇ ਨਾਲ ਧੀ ਦਾ ਰਿਸ਼ਤਾ ਪੱਕਾ ਕਰ ਦਿੱਤਾ।
ਮਗਰਮੱਛ ਰਾਜੇ ਨੂੰ ਇਸ ਰਿਸ਼ਤੇ ਬਾਰੇ ਖ਼ਬਰ ਪਹੁੰਚ ਗਈ। ਬੜਾ ਪਰੇਸ਼ਾਨ ਹੋਇਆ। ਜ਼ਿਮੀਂਦਾਰ ਦੀ ਕੰਨਿਆ ਵਿੱਚ ਤਾਂ ਉਹਦੀ ਦਿਲ ਦੀ ਧੜਕਣ ਸੀ। ਹਫ਼ਤਾ ਦਸ ਦਿਨ ਬੀਤੇ ਕਿ ਉਹ ਲੜਕਾ, ਜਿਸ ਨਾਲ ਜ਼ਿਮੀਂਦਾਰ ਦੀ ਲੜਕੀ ਦਾ ਰਿਸ਼ਤਾ ਕੀਤਾ ਗਿਆ ਸੀ, ਨੂੰ ਅਚਾਨਕ ਸੱਪ ਡੱਸ ਗਿਆ। ਮਾਂ ਨੇ ਕਿਸੇ ਦੂਜੀ ਜਗ੍ਹਾ ਧੀ ਦਾ ਰਿਸ਼ਤਾ ਕੀਤਾ, ਪਰ ਉਹ ਮੁੰਡਾ ਵੀ ਸੁੱਤਾ ਸੌਂ ਗਿਆ। ਕੁੜੀ ਮਨਹੂਸ ਸਮਝੀ ਜਾਣ ਲੱਗੀ। ਸਾਰੇ ਇਲਾਕੇ ਵਿੱਚ ਖ਼ਬਰ ਫੈਲ ਗਈ ਕਿ ਜਿਹੜਾ ਵੀ ਜ਼ਿਮੀਂਦਾਰ ਦੀ ਕੰਨਿਆ ਨਾਲ ਰਿਸ਼ਤਾ ਜੋੜਦਾ ਹੈ, ਕੁਝ ਦਿਨਾਂ ਵਿੱਚ ਹੀ ਮੌਤ ਦੀ ਬੁਰਕੀ ਬਣ ਜਾਂਦਾ ਹੈ। ਲੋਕ ਕਹਿੰਦੇ, ਮਗਰਮੱਛ ਹੀ ਬਲਾ ਦਾ ਰੂਪ ਧਾਰ ਕੇ ਇਹ ਕਰ ਇਹ ਕਾਰਾ ਕਰ ਜਾਂਦਾ ਸੀ। ਸਭ ਤਰਫੋਂ ਨਿਰਾਸ਼ ਹੋ ਕੇ ਜ਼ਿਮੀਂਦਾਰ ਨੇ ਆਪਣੀ ਕੰਨਿਆ ਦਾ ਰਿਸ਼ਤਾ ਮਗਰਮੱਛ ਰਾਜੇ ਨਾਲ ਕਰਨ ਦਾ ਹੁੰਗਾਰਾ ਭਰ ਦਿੱਤਾ। ਤਾਂ ਮਗਰਮੱਛਾਂ ਦੇ ਸਰਦਾਰ ਨੇ ਕਿਹਾ, ਜੇ ਤੁਸੀਂ ਕੰਨਿਆ ਵਿਆਹ ਕੇ ਦੇਣੀ ਏ ਤਾਂ ਫਿਰ ਢਿੱਲ ਮੱਠ ਕਾਹਦੀ, ਕੁੜੀ ਕੱਲ੍ਹ ਹੀ ਵਿਆਹ ਦਿਓ। ਅਸੀਂ ਲੰਮੀ ਉਡੀਕ ਨਹੀਂ ਕਰ ਸਕਦੇ। ਸਾਨੂੰ ਹੁਣ ਤੁਹਾਡੀ ਗੱਲ 'ਤੇ ਵਿਸ਼ਵਾਸ ਨਹੀਂ ਰਿਹਾ। ਮਨੁੱਖ ਮਤਲਬ ਵਾਸਤੇ ਵਿਸ਼ਵਾਸ ਘਾਤ ਵੀ ਕਰ ਗੁਜ਼ਰਦਾ ਹੈ। ਜ਼ਿਮੀਂਦਾਰ ਨੇ ਆਪਣੀ ਪਤਨੀ ਨਾਲ ਸਲਾਹ ਕੀਤੀ। ਉਸ ਨੂੰ ਸਮਝਾਇਆ ਕਿ ਜੇ ਕੁੜੀ ਮਗਰਮੱਛ ਦੇ ਨਾਲ ਵਿਆਹੁਣੀ ਏ ਤਾਂ ਦੋ ਦਿਨ ਅੱਗੇ ਕੀ ਤੇ ਦੋ ਦਿਨ ਪਿੱਛੇ ਕੀ। ਪਤਨੀ ਵੀ ਕੌੜਾ ਘੁੱਟ ਭਰ ਕੇ ਚੁੱਪ ਕਰ ਗਈ। ਤੁਸੀਂ ਜਦੋਂ ਚਾਹੋ ਬਰਾਤ ਲੈ ਕੇ ਆ ਢੁੱਕੋ, ਜ਼ਿਮੀਂਦਾਰ ਨੇ ਵਾਪਸ ਆ ਕੇ ਮਗਰਮੱਛਾਂ ਦੇ ਸਰਦਾਰ ਨੂੰ ਕਿਹਾ। ਕੱਲ੍ਹ ਸਵੇਰੇ ਅਸੀਂ ਬਰਾਤ ਲੈ ਕੇ ਆਵਾਂਗੇ। ਮਗਰਮੱਛ ਦੇ ਸਰਦਾਰ ਨੇ ਚੇਤਾਵਨੀ ਦਿੰਦੇ ਹੋਏ ਕਿਹਾ, ਵੇਖਣਾ, ਕੋਈ ਚਲਾਕੀ ਨਾ ਕਰਨਾ, ਵਰਨਾ ਸਾਰੀ ਉਮਰ ਪਛਤਾਉਣਾ ਪਏਗਾ। ਅਗਲੇ ਦਿਨ ਸਵੇਰੇ ਮਗਰਮੱਛ ਰਾਜਾ ਬਰਾਤ ਲੈ ਕੇ ਢੁੱਕਿਆ। ਢੇਰ ਸਾਰੇ ਨਿੱਕੇ ਵੱਡੇ ਮਗਰਮੱਛ ਤੇ ਮਗਰਮੱਛੀਆਂ, ਉਹਨਾਂ ਦੀ ਸੱਜ-ਧੱਜ ਵੇਖਣ ਵਾਲੀ ਸੀ। ਵੰਨ-ਸੁਵੰਨੇ ਕੱਪੜੇ ਤੇ ਹਾਰ ਸ਼ਿੰਗਾਰ, ਸਿੱਪੀਆਂ, ਮੋਤੀਆਂ ਤੇ ਹੀਰਿਆਂ ਦੇ ਗਹਿਣੇ। ਮਗਰਮੱਛਾਂ ਦੇ ਰਾਜੇ ਦੀ ਪੋਸ਼ਾਕ ਉੱਤੇ ਨਜ਼ਰ ਵੀ ਨਹੀਂ ਸੀ ਟਿਕਦੀ। ਸੋਨੇ ਦਾ ਤਾਣਾ ਪੇਟਾ, ਪਰ ਰੇਸ਼ਮ ਵਾਂਗ ਮੁਲਾਇਮ, ਹੀਰੇ ਮੋਤੀਆਂ ਨਾਲ ਸ਼ਿੰਗਾਰਿਆ, ਸਿਰ ਉੱਤੇ ਪੰਛੀਆਂ ਦੇ ਖੰਭਾਂ ਦੀ ਰਤਨਾਂ ਜੜੀ ਕਲਗੀ। ਮਗਰਮੱਛ ਰਾਜਾ ਆਪਣੇ ਨਾਲ ਕੰਨਿਆ ਲਈ ਢੇਰ ਸਾਰੇ ਜ਼ਰੀ ਬਾਦਲੇ ਤੇ ਰੇਸ਼ਮ ਦੇ ਸੁੰਦਰ ਤੇ ਕੀਮਤੀ ਵਸਤਰ ਲਿਆਇਆ। ਹਾਰ ਸ਼ਿੰਗਾਰ ਦੀ ਤਾਂ ਝਾਲ ਨਹੀਂ ਸੀ ਝੱਲੀ ਜਾਂਦੀ। ਗਿਰੀ ਛੁਹਾਰੇ ਤੋਂ ਬਦਾਮਾਂ ਦੀਆਂ ਟੋਕਰੀਆਂ, ਫਲ-ਫੁੱਲ ਬੇਹਿਸਾਬ ਸਨ। ਪੂਰੀ ਰਸਮਾਂ ਰੀਤਾਂ ਨਾਲ ਵਿਆਹ ਹੋਇਆ। ਪਰ ਜ਼ਿਮੀਂਦਾਰ ਦੀ ਕੰਨਿਆ ਦੀਆਂ ਅੱਖਾਂ ਵਿੱਚ ਅੱਥਰੂ ਨਹੀਂ ਸਨ ਠੱਲ੍ਹਦੇ। ਉਹਨੂੰ ਵੱਡਾ ਦੁੱਖ ਤਾਂ ਇਹ ਸੀ ਕਿ ਮਗਰਮੱਛ ਉਹਨੂੰ ਨਦੀ ਵਿੱਚ ਧਰੀਕ ਕੇ ਲੈ ਜਾਣਗੇ ਤੇ ਉਹ ਨਦੀ ਦੇ ਡੂੰਘੇ ਪਾਣੀਆਂ ਵਿੱਚ ਡੁੱਬ ਕੇ ਮਰ ਜਾਵੇਗੀ। ਉਹਨੂੰ ਪਾਣੀਆਂ ਤੋਂ ਪਹਿਲਾਂ ਹੀ ਬੜੀ ਘਬਰਾਹਟ ਹੁੰਦੀ ਸੀ। ਉਸਨੂੰ ਤਰਨਾ ਵੀ ਨਹੀਂ ਸੀ ਆਉਂਦਾ। ਨਦੀ ਵਿੱਚ ਨਹਾਉਣ ਲੱਗਿਆਂ ਉਹ ਦਹਿਲ ਜਾਂਦੀ।
ਤੇ ਹੁਣ ਤਾਂ ਉਸਦਾ ਡੋਲਾ ਜਾਣਾ ਹੀ ਪਾਣੀ ਦੇ ਅੰਦਰ ਸੀ। ਉਹ ਕਰੇ ਤਾਂ ਕੀ ਕਰੇ? ਕੁਝ ਵੀ ਤਾਂ ਉਹਦੇ ਵੱਸ ਵਿੱਚ ਨਹੀਂ ਸੀ। ਜੇ ਉਹ ਜਾਣ ਤੋਂ ਇਨਕਾਰ ਕਰ ਦੇਵੇ ਤਾਂ ਜ਼ਾਲਮ ਮਗਰਮੱਛਾਂ ਉਹਨੂੰ ਧਰੀਕ ਕੇ ਲੈ ਜਾਣਾ ਸੀ। ਜਦੋਂ ਡੋਲੀ ਵਿਦਾ ਹੋਣ ਲੱਗੀ ਤਾਂ ਮਗਰਮੱਛਾਂ ਨੇ ਡੋਲੀ ਤੋਂ ਹੀਰੇ ਮੋਤੀ ਵਾਰ ਕੇ ਸੁੱਟੇ। ਪਿੰਡ ਦੇ ਲੋਕ ਖੁਸ਼ ਹੋ ਕੇ ਮਗਰਮੱਛ ਰਾਜੇ ਦੀ ਜੈ ਜੈਕਾਰ ਕਰਨ ਲੱਗੇ। ਜ਼ਿਮੀਂਦਾਰ ਨਦੀ ਤੱਕ ਡੋਲੀ ਛੱਡਣ ਗਿਆ। ਨਦੀ ਦੇ ਕੰਢੇ ਇੱਕ ਚਟਾਨ ਦੇ ਕੋਲ ਸਾਰੀ ਬਰਾਤ ਜਾ ਰੁਕੀ। ਜਿਉਂ ਹੀ ਮਗਰਮੱਛ ਰਾਜੇ ਨੇ ਨਦੀ ਵਿੱਚ ਪੈਰ ਧਰਿਆ, ਨਦੀ ਦਾ ਪਾਣੀ ਦੋ ਧਾਰਾਂ ਵਿੱਚ ਵੰਡਿਆ ਗਿਆ ਤੇ ਵਿਚਕਾਰੋਂ ਸੁੱਕੀ ਜ਼ਮੀਨ ਨਿਕਲ ਆਈ। ਉੱਥੋਂ ਤੁਰ ਕੇ ਸਾਰੀ ਬਰਾਤ ਇੱਕ ਹੋਰ ਚਟਾਨ ਦੇ ਓਹਲੇ ਅਲੋਪ ਹੋ ਗਈ। ਨਦੀ ਦਾ ਦੁਫਾੜ ਪਾਣੀ ਫਿਰ ਇੱਕ ਵਹਿਣ ਵਿੱਚ ਬਦਲ ਗਿਆ। ਜ਼ਿਮੀਂਦਾਰ ਇਹ ਸਭ ਨਜ਼ਾਰਾ ਹੈਰਾਨੀ ਤੇ ਉਦਾਸੀ ਨਾਲ ਵੇਖਦਾ ਰਿਹਾ। ਘਰ ਆ ਕੇ ਜ਼ਿਮੀਂਦਾਰ ਨੇ ਆਪਣੀ ਸਾਰੀ ਗੱਲ ਪਤਨੀ ਨੂੰ ਦੱਸੀ, ਪਰ ਪਤਨੀ ਨੇ ਜ਼ਿਮੀਂਦਾਰ ਦੀ ਕਿਸੇ ਵੀ ਗੱਲ 'ਤੇ ਰਤਾ ਵੀ ਯਕੀਨ ਨਾ ਕੀਤਾ। "ਤੁਸੀਂ ਮੇਰੀ ਤਸੱਲੀ ਲਈ ਇਹ ਸਭ ਗੱਲਾਂ ਕਹਿ ਰਹੇ ਹੋ। ਕੁੜੀ ਮੇਰੀ ਤਾਂ ਹੁਣ ਤਾਈਂ ਨਦੀ ਵਿੱਚ ਡੁੱਬ ਗਈ ਹੋਣੀ ਏ। ਉਸ ਵਿਚਾਰੀ ਨੂੰ ਤਾਂ ਤਰਨਾ ਵੀ ਨਹੀਂ ਆਉਂਦਾ। ਪਰ ਹੋਣੀ ਨੂੰ ਕੌਣ ਟਾਲ ਸਕਦਾ ਹੈ?" ਜ਼ਿਮੀਂਦਾਰ ਨੇ ਅਖੀਰ ਸਮਝਾਇਆ ਤੇ ਫਿਰ ਦੋਵੇਂ ਮਨ ਮਸੋਸ ਕੇ ਬਹਿ ਗਏ। ਮਗਰਮੱਛ ਰਾਜਾ ਜਦੋਂ ਡੋਲੀ ਸਮੇਤ ਦਰਿਆ ਵਿੱਚ ਠਿੱਲਣ ਲੱਗਾ ਤਾਂ ਜ਼ਿਮੀਂਦਾਰ ਨੇ ਤਰਲੇ ਨਾਲ ਪੁੱਛਿਆ, "ਜੇ ਸਾਡੇ ਘਰੋਂ ਕੋਈ ਕੰਨਿਆ ਦੀ ਖ਼ਬਰ ਸੂਰਤ ਲੈਣ ਆਉਣਾ ਚਾਹੇ ਤਾਂ ਉਹ ਤੁਹਾਡੇ ਤੱਕ ਕਿਵੇਂ ਪੁੱਜੇਗਾ? ਇੱਥੇ ਤਾਂ ਸਭ ਪਾਸੇ ਪਾਣੀ ਹੀ ਪਾਣੀ ਹੈ।" ਤਾਂ ਮਗਰਮੱਛ ਨੇ ਤਿੰਨ ਗੋਲ ਜਿਹੇ ਪੱਥਰ ਚੁੱਕੇ ਤੇ ਆਪਣੇ ਪੈਰਾਂ ਨਾਲ ਛੁਹਾ ਕੇ ਦਿੰਦਿਆਂ ਕਿਹਾ, "ਜਦੋਂ ਤੁਸੀਂ ਇਹ ਪੱਥਰ ਇੱਥੇ ਪਾਣੀ ਵਿੱਚ ਸੁੱਟੋਗੇ ਤਾਂ ਪਾਣੀ ਝੱਟ ਦੁਫਾੜ ਹੋ ਕੇ ਤੁਹਾਨੂੰ ਰਸਤਾ ਦੇ ਦੇਵੇਗਾ। ਉਹ ਰਸਤਾ ਤੁਹਾਨੂੰ ਸਿੱਧਾ ਮੇਰੇ ਮਹਿਲ ਤੱਕ ਪਹੁੰਚਾ ਦੇਵੇਗਾ।" ਉਹ ਤਿੰਨੋਂ ਪੱਥਰ ਜ਼ਿਮੀਂਦਾਰ ਨੇ ਸੰਭਾਲ ਕੇ ਚੱਕੀ ਦੇ ਪੁੜ ਹੇਠਾਂ ਦੱਬ ਦਿੱਤੇ। ਦਿਨ ਲੰਘਦੇ ਗਏ ਤੇ ਸਮਾਂ ਆਪਣੀ ਤੋਰੇ ਤੁਰਦਾ ਗਿਆ। ਜਦੋਂ ਤੀਆਂ ਦਾ ਤਿਉਹਾਰ ਨੇੜੇ ਆਇਆ ਤਾਂ ਪਤਨੀ ਨੇ ਜ਼ਿਮੀਂਦਾਰ ਨੂੰ ਨਿਹੋਰੇ ਨਾਲ ਕਿਹਾ, "ਕੁੜੀ ਨੂੰ ਵਿਆਹਿਆਂ ਕਈ ਮਹੀਨੇ ਹੋਣ ਲੱਗੇ, ਕੋਈ ਖ਼ਬਰ ਅਤਰ ਨਹੀਂ। ਪਤਾ ਨਹੀਂ ਉਹ ਕਿਸ ਹਾਲ 'ਚ ਹੋਵੇ। ਤੁਸਾਂ ਤਾਂ ਉਹਨੂੰ ਗਲੋਂ ਲਾਹੁਣ ਵਾਲੀ ਗੱਲ ਕੀਤੀ ਏ।" ਫੇਰ ਉਹ ਭੁੱਬਾਂ ਮਾਰ ਕੇ ਰੋਣ ਲੱਗੀ ਤੇ ਆਪਣੇ ਅੱਥਰੂ ਚੁੰਨੀ ਦੇ ਪੱਲੇ ਨਾਲ ਪੂੰਝਦੀ ਹੋਈ ਕਹਿਣ ਲੱਗੀ, "ਕੀ ਪਤਾ ਮਗਰਮੱਛ ਕੁੜੀ ਨੂੰ ਪਾਣੀ ਵਿੱਚ ਲਿਜਾ ਕੇ ਖਾ ਹੀ ਗਏ ਹੋਣ। ਉਹਨਾਂ ਜ਼ਾਲਮਾਂ ਦਾ ਕੀ ਵਿਸਾਹ।" ਜ਼ਿਮੀਂਦਾਰ ਨੇ ਜਦੋਂ ਆਪਣੀ ਪਤਨੀ ਨੂੰ ਧੀ ਦੇ ਵਿਯੋਗ ਵਿੱਚ ਹਉਕੇ ਭਰਦਿਆਂ ਵੇਖਿਆ ਤਾਂ ਉਹ ਧੀ ਦੇ ਸਹੁਰੇ ਜਾਣ ਲਈ ਰਜ਼ਾਮੰਦ ਹੋ ਗਿਆ। ਉਸ ਨੇ ਧੀ ਜਵਾਈ ਵਾਸਤੇ ਕੁਝ ਕੱਪੜੇ, ਫਲ, ਮਠਿਆਈ ਮੰਗਵਾਈ। ਫਿਰ ਚੱਕੀ ਦੇ ਪੁੜ ਹੇਠੋਂ ਦੱਬੇ ਉਹ ਤਿੰਨ ਪੱਥਰ ਕੱਢ ਕੇ ਨਦੀ ਵੱਲ ਤੁਰ ਪਿਆ।
ਦਰਿਆ ਦੇ ਕੰਢੇ ਚਟਾਨ ਦੇ ਨੇੜੇ ਪਹੁੰਚ ਕੇ ਉਸ ਨੇ ਉਹਨਾਂ ਤਿੰਨਾਂ ਵਿੱਚੋਂ ਇੱਕ ਪੱਥਰ ਪਾਣੀ ਵਿੱਚ ਸੁੱਟਿਆ। ਨਦੀ ਦਾ ਪਾਣੀ ਉਸੇ ਪਲ ਦੁਫਾੜ ਹੋ ਗਿਆ। ਵਿਚਕਾਰੋਂ ਖੁਸ਼ਕ ਧਰਤੀ ਉੱਭਰ ਆਈ। ਜ਼ਿਮੀਂਦਾਰ ਹੱਕਾ-ਬੱਕਾ ਰਹਿ ਗਿਆ। ਉਹ ਬੜੇ ਉਤਸ਼ਾਹ ਨਾਲ ਲੰਮੇ-ਲੰਮੇ ਕਦਮ ਭਰਦਾ ਉਸ ਖੁਸ਼ਕ ਬਰੇਤੇ ਉੱਤੇ ਤੁਰਦਾ ਗਿਆ। ਅਜੇ ਅੱਗੇ ਜਾ ਕੇ ਉਸ ਨੂੰ ਚਟਾਨ ਦੀ ਓਟ ਵਿੱਚ ਕੁਝ ਪੌੜੀਆਂ ਵਿਖਾਈ ਦਿੱਤੀਆਂ। ਉਹ ਹੇਠਾਂ ਉਤਰ ਗਿਆ। ਹੇਠਾਂ ਉਸ ਇੱਕ ਖੂਬਸੂਰਤ ਸ਼ਹਿਰ ਵੇਖਿਆ। ਉੱਚੀਆਂ-ਉੱਚੀਆਂ ਸੰਗਮਰਮਰ ਦੀਆਂ ਇਮਾਰਤਾਂ, ਜਿਵੇਂ ਚੰਨ ਦੀ ਚਾਨਣੀ ਦੀਆਂ ਬਣੀਆਂ ਹੋਣ। ਵੱਡੇ ਚੌੜੇ ਚਾਂਦੀ ਰੰਗੇ ਬਾਜ਼ਾਰ। ਆਬ ਝੱਲੀ ਨਹੀਂ ਸੀ ਜਾਂਦੀ। ਥਾਂ ਪਰ ਥਾਂ ਬਾਗ-ਬਗੀਚੇ, ਜਿਵੇਂ ਹਰੀ ਮਖਮਲ ਵਿਛੀ ਹੋਵੇ। ਪਾਣੀ ਦੀਆਂ ਵਗਦੀਆਂ ਕੂਲਾਂ। ਉਹ ਤੁਰਦਾ ਗਿਆ ਤੇ ਹੱਕਾ-ਬੱਕਾ ਹੋਇਆ ਹਰ ਚੀਜ਼ ਵੇਖਦਾ ਗਿਆ। ਇੱਕ ਬਾਗ ਵਿੱਚ ਉਸ ਨੇ ਦਰੱਖਤਾਂ ਨਾਲ ਹਰ ਤਰ੍ਹਾਂ ਦੇ ਫਲ ਲੱਗੇ ਵੇਖੇ, ਉਹ ਫਲ ਵੀ ਜਿਨ੍ਹਾਂ ਦਾ ਮੌਸਮ ਨਹੀਂ ਸੀ। ਕਈ ਪੌਦਿਆਂ ਨਾਲ ਹੀਰੇ ਮੋਤੀ ਲਟਕ ਰਹੇ ਸਨ। ਜ਼ਿਮੀਂਦਾਰ ਹੋਰ ਅੱਗੇ ਗਿਆ। ਇੱਕ ਨਦੀ ਦੇ ਕੰਢੇ ਉਸ ਨੇ ਖੂਬਸੂਰਤ ਮਹਿਲ ਵੇਖਿਆ। ਉਸ ਦੀਆਂ ਦੀਵਾਰਾਂ ਸੋਨੇ ਚਾਂਦੀ ਦੀਆਂ ਬਣੀਆਂ ਹੋਈਆਂ ਸਨ। ਛੱਤਾਂ ਉੱਤੇ ਹੀਰੇ ਮੋਤੀ ਜੜੇ ਹੋਏ। ਕੰਧਾਂ ਉੱਤੇ ਬੜੀ ਦਿਲਕਸ਼ ਮੀਨਾਕਾਰੀ। ਮਹਿਲ ਦੇ ਚਾਰ ਚੁਫੇਰੇ ਇੱਕ ਬਾਗ ਸੀ, ਭਾਂਤ-ਭਾਂਤ ਦੇ ਫੁੱਲਾਂ ਤੇ ਫਲਾਂ ਨਾਲ ਸਜਿਆ। ਕਈ ਫਲ ਤੇ ਫੁੱਲ ਉਸ ਪਹਿਲੀ ਵਾਰ ਵੇਖੇ ਸਨ। ਕਈ ਦਰੱਖਤਾਂ ਨੂੰ ਸਬਜ਼ੇ ਦਾ ਬੂਰ ਪਿਆ ਹੋਇਆ ਸੀ, ਵੇਲਾਂ ਜਿਵੇਂ ਮਖਮਲ ਦੀਆਂ ਡੋਰੀਆਂ ਹੋਣ। ਜ਼ਿਮੀਂਦਾਰ ਬਾਗ ਵਿੱਚੋਂ ਦੀ ਲੰਘਦਾ ਮਹਿਲ ਦੇ ਵੱਡੇ ਦਰਵਾਜ਼ੇ ਕੋਲ ਪੁੱਜਾ। ਉੱਥੇ ਇੱਕ ਪਹਿਰੇਦਾਰ ਖੜ੍ਹਾ ਸੀ। ਉਸ ਦੀ ਨਜ਼ਰ ਜ਼ਿਮੀਂਦਾਰ ਉੱਤੇ ਪਈ। "ਤੂੰ ਕੌਣ ਏਂ? ਇੱਥੇ ਕਿਵੇਂ ਆਇਆ ਏਂ?" ਪਹਿਰੇਦਾਰ ਨੇ ਜ਼ਿਮੀਂਦਾਰ ਨੂੰ ਕੋਲ ਸੱਦ ਕੇ ਪੁੱਛਿਆ। "ਤੂੰ ਇਸ ਧਰਤੀ ਦਾ ਵਾਸੀ ਨਹੀਂ ਜਾਪਦਾ। ਇਹ ਮਹਿਲ ਕਿਸ ਦਾ ਏ?" ਜ਼ਿਮੀਂਦਾਰ ਨੇ ਉਲਟਾ ਸਵਾਲ ਕੀਤਾ, "ਮੈਂ ਇੱਥੇ ਆਪਣੀ ਧੀ ਰਾਣੀ ਨੂੰ ਮਿਲਣ ਲਈ ਉੱਪਰਲੀ ਧਰਤੀ ਤੋਂ ਆਇਆਂ। ਇਹ ਮਹਿਲ ਮਗਰਮੱਛ ਰਾਜੇ ਦਾ ਏ," ਪਹਿਰੇਦਾਰ ਨੇ ਦੱਸਿਆ ਤੇ ਫਿਰ ਪੁੱਛਿਆ, "ਤੇਰੀ ਧੀ ਕਿੱਥੇ ਰਹਿੰਦੀ ਏ?" ਪਹਿਰੇਦਾਰ ਦੀ ਗੱਲ ਸੁਣ ਕੇ ਜ਼ਿਮੀਂਦਾਰ ਦੀ ਖੁਸ਼ੀ ਦੀ ਹੱਦ ਨਾ ਰਹੀ। ਉਸ ਨੇ ਪਹਿਰੇਦਾਰ ਨੂੰ ਮੁਸਕਰਾਉਂਦੇ ਹੋਏ ਕਿਹਾ, "ਰਾਜੇ ਦੀ ਰਾਣੀ ਮੇਰੀ ਲੜਕੀ ਏ। ਮਗਰਮੱਛ ਰਾਜੇ ਨੇ ਮੇਰੀ ਕੰਨਿਆ ਨਾਲ ਹੀ ਵਿਆਹ ਕੀਤਾ ਏ। ਤੇਰੇ ਵਰਗੇ ਦਲਿੱਦਰੀ ਦੀ ਕੰਨਿਆ ਨਾਲ ਸਾਡਾ ਰਾਜਾ ਕਿਵੇਂ ਵਿਆਹ ਕਰ ਸਕਦਾ ਹੈ? ਤੂੰ ਸਾਡੇ ਰਾਜੇ ਦਾ ਅਪਮਾਨ ਕਰ ਰਿਹਾਂ।" ਇਹ ਗੱਲ ਕਹਿੰਦਿਆਂ ਪਹਿਰੇਦਾਰ ਗੁੱਸੇ ਵਿੱਚ ਆ ਗਿਆ, "ਤੂੰ ਜ਼ਰੂਰ ਕੋਈ ਪਖੰਡੀ ਏਂ ਜਾਂ ਫਿਰ ਚੋਰ ਉਚੱਕਾ।" ਕਾਫ਼ੀ ਦੇਰ ਤੱਕ ਦੋਵਾਂ ਵਿੱਚ ਬਹਿਸ ਹੁੰਦੀ ਰਹੀ।
ਅਚਾਨਕ ਜ਼ਿਮੀਂਦਾਰ ਦੀ ਲੜਕੀ ਨੇ ਖਿੜਕੀ ਵਿੱਚੋਂ ਬਾਹਰ ਝਾਕਿਆ। ਉਸ ਨੂੰ ਆਪਣੇ ਪਿਓ ਦੀ ਆਵਾਜ਼ ਸੁਣਾਈ ਦਿੱਤੀ। ਉਸ ਨੇ ਆਪਣੇ ਪਿਓ ਨੂੰ ਦੂਰੋਂ ਹੀ ਪਛਾਣ ਲਿਆ ਤੇ ਉਹ ਦੌੜੀ-ਦੌੜੀ ਬਾਹਰ ਆਈ। ਰਾਣੀ ਨੂੰ ਇਸ ਤਰ੍ਹਾਂ ਕਾਹਲੇ ਕਦਮਾਂ ਨਾਲ ਬਾਹਰ ਜਾਂਦੇ ਵੇਖ ਕੇ ਰਾਜਾ ਵੀ ਉਸਦੇ ਪਿੱਛੇ-ਪਿੱਛੇ ਆ ਗਿਆ। ਉਹ ਆਦਮੀ ਦੇ ਰੂਪ ਵਿੱਚ ਸੀ। ਅਸਲ ਵਿੱਚ ਮਗਰਮੱਛ ਰਾਜੇ ਨੂੰ ਕਿਸੇ ਜੋਗੀ ਨੇ ਸਰਾਪ ਦਿੱਤਾ ਹੋਇਆ ਸੀ, ਜਿਸ ਕਰਕੇ ਪਤਾਲ ਵਿੱਚ ਤੇ ਆਪਣੀ ਨਗਰੀ ਵਿੱਚ ਤਾਂ ਉਹ ਆਦਮੀ ਦੀ ਜੂਨ ਜਿਉ ਸਕਦਾ ਸੀ, ਪਰ ਧਰਤੀ ਉੱਤੇ ਉਹਨੂੰ ਤੇ ਉਹਦੇ ਸੇਵਕਾਂ ਨੂੰ ਮਗਰਮੱਛ ਦੇ ਰੂਪ ਵਿੱਚ ਹੀ ਵਿਚਰਨਾ ਪੈਂਦਾ ਸੀ। ਜੇ ਉਹ ਸਭ ਆਦਮੀ ਬਣੇ ਰਹਿੰਦੇ ਤਾਂ ਉਹਨਾਂ ਦਾ ਸਾਹ ਘੁੱਟਣ ਲੱਗਦਾ। ਜ਼ਿਮੀਂਦਾਰ ਦੀ ਕੰਨਿਆ ਆਪਣੇ ਪਿਓ ਕੋਲ ਦੌੜਦੀ ਆਈ ਤੇ ਪਿਤਾ ਜੀ, ਪਿਤਾ ਜੀ ਕਹਿੰਦੇ ਜ਼ਿਮੀਂਦਾਰ ਦੇ ਗਲ ਨਾਲ ਜਾ ਲਿਪਟੀ। ਉਸਦੇ ਪਿੱਛੇ ਪਿੱਛੇ ਉਸਦਾ ਰਾਜਾ ਪਤੀ ਵੀ ਆਇਆ ਤੇ ਆਪਣੇ ਸਹੁਰੇ ਨੂੰ ਪਛਾਣ ਕੇ ਉਸਦੇ ਚਰਨ ਛੂਹੇ। ਕੁੜੀ ਨੇ ਪਿਓ ਨੂੰ ਦੱਸਿਆ, ਇਹ ਮੇਰੇ ਪਤੀ ਨੇ, ਇਹੋ ਮੈਨੂੰ ਮਗਰਮੱਛ ਦੇ ਰੂਪ ਵਿੱਚ ਵਿਆਹੁਣ ਆਏ ਸਨ। ਜ਼ਿਮੀਂਦਾਰ ਨੇ ਰਾਜੇ ਦੀ ਪਿੱਠ 'ਤੇ ਹੱਥ ਫੇਰਦਿਆਂ ਆਸ਼ੀਰਵਾਦ ਦਿੱਤਾ, ਸਦਾ ਸੁਖੀ ਵਸੋ, ਵਧੋ ਫੁੱਲੋ ਤੇ ਦੁੱਖ ਸੰਕਟ ਤੋਂ ਮੁਕਤ ਰਹੋ। ਫਿਰ ਧੀ ਜਵਾਈ ਦੋਹਾਂ ਨੂੰ ਲਾਡ ਪਿਆਰ ਕੀਤਾ ਤੇ ਪੁੱਛਿਆ, ਇਹ ਤਾਂ ਮਗਰਮੱਛ ਸੀ, ਆਦਮੀ ਕਿਵੇਂ ਬਣ ਗਿਆ? ਰਾਜਾ ਜ਼ਿਮੀਂਦਾਰ ਨੂੰ ਮਹਿਲਾਂ ਅੰਦਰ ਲੈ ਗਿਆ ਤੇ ਸਾਰੀ ਵਿਥਿਆ ਦੱਸੀ ਤੇ ਕਿਹਾ, ਮੈਨੂੰ ਇੱਕ ਜੋਗੀ ਦਾ ਸਰਾਪ ਸੀ ਕਿ ਜਦੋਂ ਤੱਕ ਇੱਥੇ ਪਤਾਲ ਵਿੱਚ ਆ ਕੇ ਤੈਨੂੰ ਧਰਤੀ ਦਾ ਕੋਈ ਆਦਮੀ ਆਸ਼ੀਰਵਾਦ ਨਹੀਂ ਦਿੰਦਾ, ਉਦੋਂ ਤੱਕ ਤੈਨੂੰ ਧਰਤੀ ਉੱਤੇ ਮਗਰਮੱਛ ਦੇ ਰੂਪ ਵਿੱਚ ਹੀ ਵਿਚਰਨਾ ਪਵੇਗਾ। ਹੁਣ ਤੁਸਾਂ ਮੈਨੂੰ ਆਸ਼ੀਰਵਾਦ ਦੇ ਦਿੱਤਾ, ਮੈਂ ਸਰਾਪ ਤੋਂ ਮੁਕਤ ਹੋ ਗਿਆ। ਮਗਰਮੱਛ ਰਾਜੇ ਨੇ ਜ਼ਿਮੀਂਦਾਰ ਦਾ ਬੜਾ ਆਦਰ ਮਾਣ ਕੀਤਾ, ਉਸ ਨੂੰ ਭਰੇ ਦਰਬਾਰ ਵਿੱਚ ਕੋਲ ਬਿਠਾ ਕੇ ਵਡਿਆਈ ਬਖਸ਼ੀ। ਕੁਝ ਦਿਨ ਜ਼ਿਮੀਂਦਾਰ ਉੱਥੇ ਹੀ ਰਿਹਾ। ਫਿਰ ਉਹ ਘਰ ਪਰਤ ਆਇਆ। ਉਸਨੇ ਸਾਰੀ ਹਕੀਕਤ ਆਪਣੀ ਪਤਨੀ ਨੂੰ ਦੱਸੀ। ਇਹ ਸੁਣ ਕੇ ਉਹ ਖੁਸ਼ੀ ਵਿੱਚ ਫੁੱਲੀ ਨਾ ਸਮਾਈ। प्रिय शिक्षार्थियों, ये थी हमारी आज की लोक कथा, जिसमें हमने मगरमच्छ राजा के बारे में कहानी को पढ़ा। धन्यवाद।